ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ, ਜੋ ਕਿ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਖਜ਼ਾਨਚੀ ਦੀ ਸੇਵਾ ਵੀ ਕਰ ਰਹੇ ਹਨ ਔਰ ਹਮੇਸ਼ਾ ਜਦੋਂ ਤੋਂ ਵਲੰਸੀਆ ਦੇ ਵਿੱਚ ਹਨ, ਗੁਰੂ ਘਰ ਦੇ ਪ੍ਰਬੰਧਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਇਹ ਸੇਵਾ ਕਰਦੇ ਹਨ ਔਰ ਇਹਨਾਂ ਨੇ ਬਹੁਤ ਸਾਰੀਆਂ ਵਿਚਾਰਾਂ ਸਿੱਖ ਸੰਗਤ ਦੇ ਨਾਲ ਅੱਗੇ ਦਿੱਤੀਆਂ ਵੀ ਹਨ ਅਤੇ ਹੋਰ ਵੀ ਬਹੁਤ ਸਾਰੀਆਂ ਵਿਚਾਰਾਂ ਐਸੀਆਂ ਹਨ ਜੋ ਕਿ ਅੱਜ ਕੌਮੀ ਮਸਲੇ ਹਨ, ਉਹਨਾਂ ਦੇ ਪ੍ਰਤੀ ਹਮੇਸ਼ਾ ਗੰਭੀਰ ਰਹਿੰਦੇ ਹਨ। ਸੋ ਭਾਈ ਸਾਹਿਬ, ਅੱਜ ਪ੍ਰਗਟ ਦਿਹਾੜੇ ਦਿਵਸ ਦੇ ਆਪ ਜੀ ਜੋ ਵਿਚਾਰ ਦੇਣਾ ਚਾਹੁੰਦੇ ਹੋ, ਸੋ ਸੰਗਤਾਂ ਨਾਲ ਸਾਂਝ ਪਾਵੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਸਿੱਖ ਜਗਤ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਪਰ ਸਾਨੂੰ ਸਿੱਖ ਸੰਗਤਾਂ ਨੂੰ ਪੂਰੇ ਸੰਸਾਰ ਦੇ ਵਿੱਚ ਚਾਹੇ ਜਿੱਥੇ ਵੀ ਬੈਠੇ ਆ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਵੀ ਉਪਰਾਲੇ ਹੋ ਸਕਦੇ ਆ, ਸਾਨੂੰ ਇਕਜੁੱਟ ਹੋ ਕੇ ਕਰਨੇ ਚਾਹੀਦੇ ਹਨ। ਪੰਜਾਬੀ ਲਈ ਬੋਲੀ ਕੰਮ ਕਰਦੇ ਸਿੰਘਾਂ ਨੂੰ ਅਸੀਂ ਉਹਨਾਂ ਲਈ ਸਾਰੇ ਇਕੱਠੇ ਹੋ ਜਾਂਦੇ ਆ, ਜੋ ਆਪਣਾ ਫੇਮਸ ਲੈਂਦੇ ਆ। ਮਰ ਸਾਡੇ ਸਿੰਘਾਂ ਨੇ ਸਜ਼ਾਵਾਂ ਪੂਰੀਆਂ ਹੋਣ ਸਾਲ ਤੋਂ ਬਾਅਦ ਵੀ ਕਈ ਕਈ ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਉਹਨਾਂ ਲਈ ਅਸੀਂ ਕਿਉਂ ਨਹੀਂ ਇਕੱਠੇ ਹੁੰਦੇ? ਸਾਡੀ ਸਿੱਖ ਪੰਥ ਨੂੰ ਤੇ ਸਿੱਖ ਕੌਮ ਨੂੰ ਅਪੀਲ ਹੈ ਵੀ ਜਿੱਥੇ ਬੰਦੀ ਸਿੰਘਾਂ ਦੀ ਗੱਲ ਹੋਵੇ, ਪੂਰੇ ਪੰਜਾਬੀਆਂ ਨੂੰ, ਸਿੱਖਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਿੱਖਾਂ ਦੇ ਬੰਦੀ ਸਿੰਘਾਂ ਲਈ ਰਿਹਾਈ ਲਈ ਇਕੱਠੇ ਹੋਣਾ ਚਾਹੀਦਾ, ਕਿਉਂਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਪਰ ਸਰਕਾਰਾਂ ਨਹੀਂ ਛੱਡਦੀਆਂ। ਸਰਕਾਰਾਂ ਨੇ ਸਾਨੂੰ ਇਨਸਾਫ ਨਹੀਂ ਦੇਣਾ, ਪਰ ਸਾਨੂੰ ਇਨਸਾਫ ਆਪਣੇ ਹੱਕ ਆਪ ਲੈਣੇ ਪੈਣੇ ਆ। ਮਰ ਜੋ ਸਿੰਘ ਸਿੰਘਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਚਾਹੀਦਾ ਜੋ ਵੀ ਭਾਈ ਸਿਮਰਨਜੀਤ ਸਿੰਘ ਮਾਨ ਚਾਹੇ ਕਿੱਦਾਂ ਦੇ ਵੀ ਲੀਡਰ ਨੇ, ਪਰ ਚੁਰਾਸੀ ਤੋਂ ਬਾਅਦ, ਸੰਤਾਂ ਤੋਂ ਬਾਅਦ ਜਿਵੇਂ ਵੀ ਚੱਲੇ ਆ, ਆਪਦੇ ਸਟੈਂਡ ਤੇ ਇੱਕ ਤੇ ਰਹੇ ਨੇ। ਬਾਕੀ ਪਾਰਟੀਆਂ ਨੇ ਆਪਣੇ ਸਟੈਂਡ ਆਪਦੀਆਂ ਕੁਰਸੀਆਂ ਲਈ ਲਏ ਨੇ ਵੀ ਸਾਨੂੰ ਇਸ ਜਗ੍ਹਾ ਤੋਂ ਕੁਰਸੀ ਮਿਲ ਜੇ, ਸਾਨੂੰ ਇੱਥੋਂ ਮਿਲ ਜੇ। ਤੁਹਾਡੀ ਮਰਜ਼ੀ ਹੈ ਤੁਸੀਂ ਵੋਟ ਜਿਹਨੂੰ ਪਾਉਣੀ ਆ। ਜੇ ਪੰਥ ਦਾ ਕੁਛ ਕੰਮ ਕਰਨਾ ਤਾਂ ਪੰਥ ਲਈ ਕੁਛ ਕਰਨਾ, ਭਾਈ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ। ਮੈਂ ਨਹੀਂ ਕਹਿੰਦਾ ਵੀ ਤੁਸੀਂ ਉਹਦੇ ਨਾਲ ਚਲੋ, ਪਰ ਉਹ ਬੰਦੀ ਸਿੰਘਾਂ ਲਈ ਕੰਮ ਕਰ ਰਹੇ ਨੇ। ਜਿੱਦਾਂ ਦੇ ਵੀ ਸਿੰਘ ਉਹਨਾਂ ਨੇ ਅੱਜ ਤੱਕ ਚੁਰਾਸੀ ਤੋਂ ਬਾਅਦ ਕਦੇ ਬੰਦੀ ਸਿੰਘਾਂ ਤੋਂ ਪਰੇ ਗੱਲ ਨਹੀਂ ਕੀਤੀ, ਮਰ ਉਹਨਾਂ ਲਈ ਸਾਰਾ ਕੁਛ ਕਰ ਰਹੇ ਨੇ। ਮਰ ਬੰਦੀ ਸਿੰਘਾਂ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ, ਉਹਨਾਂ ਨੂੰ ਜੇਲ੍ਹਾਂ 'ਚੋਂ ਛਡਾਉਣ ਲਈ ਪਾਰਲੀਮੈਂਟ ਦੇ ਵਿੱਚ ਵੀ ਬਿਆਨ ਹੋਏ ਆ, ਤੁਸੀਂ ਸਾਰਿਆਂ ਨੇ ਦੇਖੇ ਹੋਣੇ ਆ। ਇੰਡੀਆ ਦੇ ਵਿੱਚ ਭਾਈ ਗੁਰਦੀਪ ਸਿੰਘ ਖੇੜਾ ਬੱਤੀ ਸਾਲ ਹੋ ਗਏ ਹਨ, ਭਾਈ ਦਵਿੰਦਰ ਸਾਹਿਬ ਪਾਲ ਸਿੰਘ ਭੁੱਲਰ ਨੂੰ ਅਠਾਈ ਸਾਲ ਹੋ ਗਏ, ਬਲਵੰਤ ਸਿੰਘ ਰਾਜੋਆਣਾ ਨੂੰ ਸਤਾਈ ਸਾਲ ਹੋ ਗਏ, ਲਖਵਿੰਦਰ ਸਿੰਘ ਲੱਖਾ ਸਤਾਈ ਸਾਲ ਹੋ ਗਏ, ਗੁਰਮੀਤ ਸਿੰਘ ਸਤਾਈ ਸਾਲ ਹੋ ਗਏ, ਬਖਸ਼ੀਸ਼ ਸਿੰਘ ਸਤਾਈ ਸਾਲ ਹੋ ਗਏ, ਜਗਤਾਰ ਸਿੰਘ ਹਵਾਰਾ ਸਤਾਈ ਸਾਲ ਹੋ ਗਏ, ਪਰਮਜੀਤ ਸਿੰਘ ਭਿਉਰਾ ਪੱਚੀ ਸਾਲ ਹੋ ਗਏ, ਜਗਤਾਰ ਸਿੰਘ ਤਾਰਾ ਸਤਾਰਾਂ ਸਾਲ ਹੋ ਗਏ। ਕੀ ਇਹ ਸਿੱਖਾਂ ਨੇ ਆਪਦੇ ਲਈ ਕੁਛ ਕੀਤਾ ਸੀ? ਸਾਡੇ ਪੰਥ ਸਾਡੇ ਗ੍ਰੰਥ ਲਈ ਕੀਤਾ ਨਾ। ਅਸੀਂ ਕਿਉਂ ਨਹੀਂ ਇਹਨਾਂ ਸਿੰਘਾਂ ਦਾ ਸਾਥ ਦਿੰਦੇ? ਸਾਨੂੰ ਚਾਹੀਦਾ ਵੱਧ ਤੋਂ ਵੱਧ ਬੰਦੀ ਸਿੰਘਾਂ ਲਈ ਮੋਰਚੇ ਲਾਉਣੇ। ਜੋ ਮੋਹਾਲੀ ਦੇ ਵਿੱਚ ਮੋਰਚਾ ਚੱਲ ਰਿਹਾ, ਉਹਦਾ ਵੱਧ ਤੋਂ ਵੱਧ ਸਹਿਯੋਗ ਕਰੋ ਬੰਦੀ ਸਿੰਘਾਂ ਦੀ ਰਿਹਾਈ ਲਈ। ਅਕਾਲ ਪੁਰਖ ਆਪੇ ਹੈਲਪ ਕਰਨ। ਸਰਕਾਰਾਂ ਨੇ ਕਿਸੇ ਨੇ ਕੁਛ ਨਹੀਂ ਕਰਨਾ। ਬਦਲਾਅ ਕਰਕੇ ਦੇਖ ਲਿਆ, ਤੁਹਾਡੇ ਸਾਹਮਣੇ ਆ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਤੁਸੀਂ ਜਿਹਨੂੰ ਵੀ ਵੋਟ ਪਾਵੋਗੇ ਤੁਹਾਡੇ ਜੁੱਤੀਆਂ ਪੈਣੀਆਂ, ਕਿਉਂਕਿ ਦਿੱਲੀ ਦੇ ਝੋਲੀ ਚੱਕ ਨੇ, ਇਹ ਦਿੱਲੀ ਦੇ ਝੋਲੀ ਚੱਕ ਨੇ। ਇਹਨਾਂ ਨੇ ਤੁਹਾਡੇ ਜੁੱਤੀਆਂ ਮਾਰਨੀਆਂ, ਸਿੱਖੀ ਸਰੂਪ ਦੇ ਵਿੱਚ ਆ ਕੇ ਮਾਰਨੀਆਂ, ਚਾਹੇ ਅੰਮ੍ਰਿਤਧਾਰੀ ਹੈ ਚਾਹੇ ਬਿਨਾਂ ਅੰਮ੍ਰਿਤਧਾਰੀ ਹੈ। ਮਰੇ ਸਾਡੇ ਕਹਿੰਦੇ ਹੁੰਦੇ ਆ, ਮਹਾਰਾਜ ਨੇ ਕਿਹਾ ਸੀ ਵੀ ਮਸੰਦ ਪੈਦਾ ਹੋਣਗੇ, ਇਹ ਸਿੱਖ ਕੌਮ ਦੇ ਵਿੱਚ ਮਸੰਦ ਪੈਦਾ ਹੋਏ ਹੋਏ ਨੇ। ਤੁਸੀਂ ਪਛਾਣਨਾ ਵੀ ਵੋਟ ਕਿਹਨੂੰ ਦੇਣੀ ਹੈ ਤੇ ਇਨਸਾਫ ਕਿੱਥੋਂ ਲੈਣਾ ਵਾ। ਇੱਕ ਇਕੱਲਾ ਬੰਦਾ ਕਿਸੇ ਲਈ ਕੁਝ ਨਹੀਂ ਕਰ ਸਕਦਾ, ਚਾਹੇ ਕਿੰਨੀ ਵਾਰੀ ਉਹ ਮਰਜ਼ੀ ਜਿੱਤ ਜੇ। ਸਿਮਰਨਜੀਤ ਸਿੰਘ ਮਾਨ ਦੀ ਸੁਣਵਾਈ ਨਹੀਂ ਹੋਣੀ ਇਕੱਲੇ ਦੀ। ਜਦੋਂ ਉਹਦੇ ਕੋਲ ਬਹੁਮਤ ਹੋਊ, ਉਹ ਕਿਸੇ ਨਾ ਕਿਸੇ ਸਰਕਾਰ ਨੂੰ ਘੇਰ ਕੇ ਤੁਹਾਡੇ ਲਈ ਹੱਲ ਕਰ ਸਕਦਾ ਵਾ। ਜੇ ਤੁਸੀਂ ਚਾਹੁੰਦੇ ਹੋ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਜਾ ਕੇ ਉਹਨਾਂ ਨੂੰ ਤੇਰਾਂ ਦੇ ਤੇਰਾਂ ਮੈਂਬਰ ਪਾਰਲੀਮੈਂਟ ਦੇ ਵਿੱਚ ਭੇਜੋ, ਤੇ ਜੇ ਸਿੱਖਾਂ ਦੀ ਰਿਹਾਈ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।